ਸੰਗਤ ਜੀ, ਆਪਾਂ ਜਾਪ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਇੱਥੋਂ ਤੱਕ ਆਪਣੀ ਸੰਥਿਆ ਸੰਪੂਰਨ ਹੋ ਚੁੱਕੀ ਸੀ। ਚਾਚਰੀ ਛੰਦ ਤਵੈ ਪ੍ਰਸਾਦ। ਆਪਾਂ ਪਿੱਛੇ ਵੀ ਪੜ੍ਹ ਕੇ ਗਏ ਹਾਂ ਕਿ ਤੱਤੇ ਦੇ ਪੈਰ ਵਿੱਚ ਵਾਹਵਾ ਲੱਗਾ ਹੈ, ਇਸ ਦਾ ਉਚਾਰਨ ਹੋਵੇਗਾ ਤੱਤੇ ਔਂਕੜ ਐੜੇ ਦਲਾਵਾਂ। ਜਲਦੀ ਦੇ ਨਾਲ ਪੜ੍ਹਨਾ ਹੈ ਤਵੈ ਪ੍ਰਸਾਦ। ਕਈ ਸੰਗਤਾਂ ਤਵ ਪ੍ਰਸਾਦ ਪੜ੍ਹਦੀਆਂ, ਤੱਤਾ ਤੇ ਵਾਹਵਾ ਉਚਾਰਨ ਕਰਦੀਆਂ, ਪਰ ਜਿਹੜਾ ਇਹ ਸੰਪਰਦਾਵਾਂ ਦੇ ਵਿੱਚ ਕਰਾਇਆ ਜਾਂਦਾ ਹੈ ਤੱਤੇ ਦੇ ਔਂਕੜ ਐੜੇ ਦਲਾਵਾ ਤਵੈ, ਜਿਹੜਾ ਵਾਹਵਾ ਹੈ ਇਹਦੇ ਵਿੱਚੋਂ ਔਂਕੜ ਨਿਕਲਣਾ ਹੈ ਤੇ ਇਹਦੇ ਵਿੱਚੋਂ ਹੀ ਐੜੇ ਦਲਾਵਾਂ ਬਣ ਜਾਣੀ ਹੈ। ਤਵੈ ਪ੍ਰਸਾਦ।
ਤਵੈ ਪ੍ਰਸਾਦ।
ਹਾਂ, ਹੁਣ ਆਹ ਜਿਹੜਾ ਛੰਦ ਸ਼ੁਰੂ ਹੁੰਦਾ ਹੈ ਇਸ ਦਾ ਇਹ ਧਿਆਨ ਰੱਖਣਾ, ਮੇਨ ਦੋ ਗੱਲਾਂ ਇਹਦੀਆਂ। ਇੱਕ ਤਾਂ ਇਹ ਸਾਰੇ ਸ਼ਬਦਾਂ ਦੇ ਅੱਗੇ ਐੜੇ ਲੱਗੇ ਹੋਏ ਨੇ, ਇੱਕ ਜਿਹੜਾ ਹਾਹਾ ਇਹਨਾਂ ਉੱਤੇ ਬਿੰਦੀ ਲੱਗੀ ਹੈ। ਧਿਆਨ ਰੱਖਣਾ, ਅਰੂਪ ਹੈ, ਅਨੂਪ ਹੈ, ਹੈ ਦੀ ਆਵਾਜ਼ ਉਚਾਰਨ ਹੋਵੇ। ਬਿੰਦੀ ਦੇ ਨਾਲ ਜਿਹੜੀ ਆਵਾਜ਼ ਇਹ ਨੱਕ ਦੇ ਵਿੱਚ ਉਚਾਰਨ ਹੁੰਦੀ ਜਦੋਂ ਬਿੰਦੀ ਲੱਗ ਜਾਵੇ ਹੈ। ਤੇ ਜੇ ਬਿੰਦੀ ਤੋਂ ਰਹਿਤ ਹੈ, ਜੇ ਬਿੰਦੀ ਨਾ ਲਾਈਏ, ਜੇ ਬਿੰਦੀ ਉਚਾਰਨ ਨਾ ਹੋਵੇ, ਕੱਲੀਆਂ ਦਲਾਵਾਂ ਬੋਲੀਏ, ਫਿਰ ਹਾਹੇ ਦਲਾਵਾਂ ਹੈ, ਹੈ ਦੀ ਆਵਾਜ਼ ਉਚਾਰਨ ਹੁੰਦੀ ਹੈ। ਜੇ ਆਪਾਂ ਇੱਥੇ ਬਿੰਦੀ ਲਾ ਕੇ ਉਚਾਰਨ ਕਰਦੇ ਹਾਂ, ਕਿਉਂਕਿ ਇੱਥੇ ਬਿੰਦੀ ਲੱਗੀ ਹੋਈ, ਬਿੰਦੀ ਦੀ ਆਵਾਜ਼ ਕੱਢਣੀ ਹੈ ਹੈ, ਹੈ,
ਹੈ,
ਅਰੂਪ ਹੈ, ਅਨੂਪ ਹੈ, ਅਜੂ ਹੈ। ਅਜੂ ਪੜ੍ਹਨਾ ਇਹਨੂੰ, ਐੜਾ ਜਿਹੜਾ ਸੰਬੰਧਕ ਲਾ ਕੇ ਉਚਾਰਨ ਹੋਵੇਗਾ ਅਜੂ, ਅਜੂ ਨਹੀਂ ਪੜ੍ਹਨਾ। ਕਈ ਸੰਗਤਾਂ ਇਹਨੂੰ ਅਜੂ ਪੜ੍ਹ ਜਾਂਦੀਆਂ, ਕਿਉਂਕਿ ਇਹ ਨਿਤਨੇਮ ਦੀ ਬਾਣੀ ਹੈ ਜਾਪ ਸਾਹਿਬ, ਸਾਰੀਆਂ ਸੰਗਤਾਂ ਕਰਦੀਆਂ ਘਰਾਂ ਦੇ ਵਿੱਚ, ਪਰ ਸੰਥਿਆ ਨਾ ਕੀਤੀ ਹੋਣ ਕਾਰਨ ਫਿਰ ਗਲਤ ਉਚਾਰਨ ਕਰ ਜਾਂਦੀ ਹੈ। ਇਸ ਦਾ ਉਚਾਰਨ ਹੈ ਅਜੂ।
ਅਜੂ।
ਹਾਂ, ਅਜੂ ਪੜ੍ਹਨਾ, ਅਜੂ ਨਹੀਂ ਪੜ੍ਹਨਾ। ਅਜੂ ਹੈ, ਅਪੂ ਹੈ, ਅਪੂ, ਇਹ ਵੀ ਅਪੂ ਪੜ੍ਹਨਾ, ਅਬੂ ਨਹੀਂ ਪੜ੍ਹਨਾ। ਜਿਹੜਾ ਐੜਾ ਸੰਬੰਧਕ ਲਾ ਕੇ ਅਪੂ ਹੈ, ਅਲੇਖ ਹੈ, ਅਭੇਖ ਹੈ, ਅਨਾਮ ਹੈ, ਅਕਾਮ ਹੈ, ਅਧੇ ਹੈ। ਅਧੇ ਬੋਲਣਾ, ਅਧੇ ਨਹੀਂ ਬੋਲਣਾ ਇਹਨੂੰ, ਅਧੇ।
ਅਧੇ।
ਹਾਂ, ਧੱਦੇ ਲਾ ਤੇ ਐੜਾ ਸੰਬੰਧਕ ਲਾ ਕੇ ਉਚਾਰਨ ਹੋਵੇਗਾ ਅਧੇ ਹੈ, ਅਭੇ ਹੈ, ਅਭੇ, ਅਭੇ ਨਹੀਂ ਪੜ੍ਹਨਾ ਇਹਨੂੰ। ਇਸ ਦਾ ਸ਼ੁੱਧ ਉਚਾਰਨ ਹੈ ਅਭੇ।
ਅਭੇ।
ਹਾਂ, ਅਭੇ ਹੈ, ਅਜੀਤ ਹੈ, ਅਭੀਤ ਹੈ।
ਤ੍ਰਿਮਾਨ ਹੈ, ਇੱਥੇ ਹੁਣ ਤੱਤੇ ਦੇ ਪੈਰ ਵਿੱਚ ਰਾਰਾ ਲੱਗਾ ਹੈ, ਜਿਹੜੀ ਤੱਤੇ ਨੂੰ ਸਿਹਾਰੀ ਏ, ਇਹ ਰਾਰੇ ਨੂੰ ਸਿਹਾਰੀ ਜਾ ਕੇ ਪੈ ਜਾਣੀ ਹੈ। ਤ੍ਰਿਮਾਨ।
ਤ੍ਰਿਮਾਨ।
ਹਾਂ, ਜਲਦੀ ਦੇ ਨਾਲ ਪੜ੍ਹਨਾ। ਤ੍ਰਿਮਾਨ ਹੈ, ਨਿਧਾਨ ਹੈ, ਤ੍ਰਿਵਰਗ ਹੈ, ਅਸਰਗ ਹੈ। ਇਸ ਨੂੰ ਅਸਰਗ ਨਹੀਂ ਪੜ੍ਹਨਾ, ਇਹ ਅਸਰਗ ਉਚਾਰਨ ਕਰਨਾ, ਐੜਾ ਸੰਬੰਧਕ ਲਾਉਣਾ, ਸੱਸਾ ਰਾਰਾ ਗੱਗਾ ਸਰਗ। ਹੁਣ ਅੱਗੇ ਜਿਹੜਾ ਐੜਾ ਲੱਗਿਆ ਇਸ ਨੂੰ ਨਾਲ ਜੋੜ ਦੋ, ਅਸਰਗ।
ਅਸਰਗ।
ਹਾਂ, ਅਸਰਗ ਹੈ, ਅਨੀਲ ਹੈ, ਅਨਾਦ ਹੈ। ਅਨਾਦ ਪੜ੍ਹਨਾ, ਅਨਾਦੀ ਨਹੀਂ ਪੜ੍ਹਨਾ ਜਾਂ ਅਨਾਦੇ ਨਹੀਂ ਪੜ੍ਹਨਾ, ਕਿਉਂਕਿ ਸੰਗਤਾਂ ਕਈ ਜਿਹੜੀ ਸਿਹਾਰੀ ਲੱਗੀ ਹੈ ਨਾ ਦੱਦੇ ਨੂੰ, ਇਹ ਉਚਾਰਨ ਕਰਕੇ ਫਿਰ ਅਨਾਦੇ ਪੜ੍ਹ ਜਾਂਦੀ ਹੈ। ਇਹ ਜਿਹੜੀ ਸਿਹਾਰੀ ਹੈ ਇਹ ਸਾਇਲੈਂਟ ਹੋ ਜਾਣੀ ਹੈ। ਅਨਾਦ ਹੈ।
ਅਨਾਦ ਹੈ।
ਹਾਂ, ਅਜੇ ਹੈ, ਅਜੇ ਪੜ੍ਹਨਾ, ਅਜੇ ਨਹੀਂ ਪੜ੍ਹਨਾ ਇਹਨੂੰ। ਅਜੇ
ਜੇ।
ਐੜਾ ਜੱਜੇ ਲਾ ਅਜੇ।
ਅਜੇ।
ਹਾਂ, ਅਜੇ ਨਹੀਂ, ਇਹਨੂੰ ਜਿਹੜਾ ਐੜਾ ਹੈ ਵੱਖਰਾ ਕਰ ਦੋ, ਜੱਜੇ ਲਾ, ਜੱਜੇ ਲਾ ਜੇ, ਤੇ ਅੱਗੇ ਐੜਾ ਲਾ ਦੋ, ਅਜੇ ਹੈ।
ਅਜੇ ਹੈ।
ਹਾਂ, ਆਜ਼ਾਦ ਹੈ, ਅਜਨਮ, ਅਜਨਮ ਪੜ੍ਹਨਾ, ਅਜਨਮ ਨਹੀਂ ਪੜ੍ਹਨਾ। ਐੜਾ ਸੰਬੰਧਕ ਲਾ ਦੋ, ਜੱਜਾ ਨੰਨਾ ਮੰਮਾ ਜਨਮ, ਅੱਗੇ ਹੁਣ ਐੜਾ ਲਾ ਦੋ ਨਾਲ ਅਜਨਮ।
ਅਜਨਮ।
ਹਾਂ, ਅਜਨਮ ਹੈ, ਅਬਰਨ ਹੈ, ਅਬਰਨ, ਅਬਰਨ ਨਹੀਂ ਪੜ੍ਹਨਾ, ਅਬਰਨ। ਕਈ ਸੰਗਤਾਂ ਨਾ ਅਬਰਨ ਐੜਾ ਬੱਬਾ ਰਾਰਾ ਨਾ ਅਬਰਨ ਇਕੱਠਾ ਪੜ੍ਹ ਜਾਂਦੀ ਹੈ। ਇਹ ਜਿਹੜਾ ਐੜਾ ਹੈ ਇਹ ਵੱਖਰਾ ਕਰ ਦੋ, ਬਰਨ ਬੱਬਾ ਰਾਰਾ ਨਾ ਬਰਨ, ਐੜਾ ਨਾਲ ਜੋੜ ਦੋ, ਅਬਰਨ।
ਅਬਰਨ।
ਹਾਂ, ਅਬਰਨ ਪੜ੍ਹਨਾ। ਅਬਰਨ ਹੈ, ਅਭੂਤ ਹੈ, ਅਭੂਤ। ਅਪਰਨ ਹੈ, ਅਪਰਨ ਪੜ੍ਹਨਾ, ਅਬਰਨ ਨਹੀਂ ਪੜ੍ਹਨਾ ਇਹਨੂੰ। ਅਪਰਨ ਜਿਵੇਂ ਪਿੱਛੇ ਪੜ੍ਹ ਕੇ ਅਬਰਨ, ਉਵੇਂ ਅਪਰਨ ਹੈ।
ਅਪਰਨ ਹੈ।
ਹਾਂ, ਅਪਰਨ ਹੈ, ਅਗੰਜ ਹੈ, ਅਭੰਜ ਹੈ। ਇੱਥੇ ਗੱਗੇ ਨਾਲ ਅਗੰਜ ਹੈ, ਇਹ ਤੇ ਭੱਬੇ ਦੇ ਨਾਲ ਅਭੰਜ ਹੈ। ਇਹ ਧਿਆਨ ਰੱਖਣਾ, ਐੜੀ ਦੀ ਆਵਾਜ਼ ਨਾਲ ਉਚਾਰਨ ਹੋਵੇ। ਅਭੰਜ ਹੈ, ਅਝੂਜ ਹੈ, ਅਝੂਜ, ਝੱਜੇ ਦੀ ਆਵਾਜ਼ ਉਚਾਰਨ ਹੋਵੇ, ਅਝੂਜ ਹੈ।
ਅਝੂਜ ਹੈ।
ਹਾਂ, ਅਝੰਜ, ਇੱਥੇ ਵੀ ਝੱਜਾ ਲੱਗਾ ਹੈ। ਅਝੰਜ ਹੈ, ਅਮੀਕ ਹੈ, ਰਫੀਕ ਹੈ, ਅਧੰਦ ਹੈ, ਅਧੰਦ ਬੋਲਣਾ ਹੈ, ਧੱਦੇ ਦੀ ਆਵਾਜ਼ ਉਚਾਰਨ ਹੋਵੇ, ਅਧੰਦ ਹੈ।
ਅਧੰਦ ਹੈ।
ਅਬੰਦ ਹੈ।
ਅਬੰਦ ਹੈ।
ਅਬੰਦ ਹੈ।
ਅਬੰਦ ਹੈ।
ਹਾਂ, ਨਿਰਬੂਝ ਹੈ। ਨਿਰਬੂਝ, ਇਹ ਜਿਹੜਾ ਨੰਨੇ ਦੇ ਪੈਰ ਵਿੱਚ ਰਾਰ ਲੱਗਾ ਹੈ, ਨੰਨੇ ਨੂੰ ਸਿਹਾਰੀ, ਰਾਰੇ ਨੂੰ ਸਿਹਾਰੀ ਜਾ ਕੇ ਪੈ ਜਾਣੀ ਹੈ। ਨਿਰਬੂਝ ਜਲਦੀ ਦੇ ਨਾਲ ਪੜ੍ਹਨਾ ਹੈ। ਨਿਰਬੂਝ ਹੈ, ਅਸੂਝ ਹੈ, ਅਕਾਲ ਹੈ, ਅਜਾਲ ਹੈ। ਬਿੰਦੀ ਦਾ ਧਿਆਨ ਰੱਖਣਾ ਹੈ, ਹੈ ਦੀ ਆਵਾਜ਼ ਉਚਾਰਨ ਹੋਵੇ। ਅਲਾਹ ਹੈ, ਇੱਥੇ ਅਲਾਹ ਹੈ, ਅਲਾਹ ਹੈ, ਇਸ ਤਰ੍ਹਾਂ ਉਚਾਰਨ ਹੋਵੇਗਾ।
ਅਲਾਹ ਹੈ।
ਅਲਾਹ ਹੈ।
ਲੱਲਾ ਐੜਾ ਲੱਲੇ ਕੰਨਾ ਹਾਹਾ, ਅਲਾਹ ਹੈ।
ਅਲਾਹ ਹੈ।
ਹਾਂ। ਅਜਾਹ ਹੈ, ਅਜਾਹ ਹੈ।
ਅਜਾਹ ਹੈ।
ਅਨੰਤ ਹੈ, ਮਹੰਤ ਹੈ, ਅਨੀਲ ਹੈ, ਨਿਰਸਰੀਕ ਹੈ। ਅਲੀਕ ਐੜਾ ਲੱਲੇ ਬਿਹਾਰੀ ਤੇ ਕੱਕਾ, ਅਲੀਕ ਹੈ, ਨਿਰਸਰੀਕ ਹੈ। ਇੱਥੇ ਫਿਰ ਨੰਨੇ ਦੇ ਪੈਰ ਵਿੱਚ ਰ ਲੱਗਾ ਹੈ, ਸੱਸੇ ਦੇ ਪੈਰ ਵਿੱਚ ਰ ਲੱਗਾ ਹੈ। ਇਹ ਜਲਦੀ ਦੇ ਨਾਲ ਉਚਾਰਨ ਹੋਵੇਗਾ, ਨਿਰਸਰੀਕ ਹੈ।
ਨਿਰਸਰੀਕ ਹੈ।
ਹਾਂ, ਹੈ ਬਿੰਦੀ ਲੱਗੀ। ਨਿਰਲੰਭ ਹੈ ਜਲਦੀ ਦੇ ਨਾਲ, ਨਿਰਲੰਭ ਹੈ, ਅਸੰਭ ਹੈ, ਅਸੰਭ।
ਅਸੰਭ ਹੈ।
ਹਾਂ। ਅਗੰਮ ਹੈ, ਅਜੰਮ ਹੈ, ਅਭੂਤ ਹੈ, ਅਭੂਤ।
ਅਭੂਤ ਹੈ।
ਪਿੱਛੇ ਪੜ੍ਹ ਕੇ ਆਏ ਆ, ਅਭੂਤ ਹੈ, ਅਛੂਤ ਹੈ, ਅਲੋਕ ਹੈ, ਅਸ਼ੋਕ ਹੈ। ਇੱਥੇ ਕਈ ਸੰਗਤਾਂ ਬਿੰਦੀ ਲਾ ਕੇ ਉਚਾਰਨ ਕਰਦੀਆਂ, ਇੱਥੇ ਸੱਸੇ ਦੇ ਪੈਰ ਵਿੱਚ ਇਹ ਸੱਸੇ ਦੀ ਆਵਾਜ਼ ਉਚਾਰਨ ਹੋਵੇਗੀ, ਅਸ਼ੋਕ।
ਅਸ਼ੋਕ।
ਹਾਂ, ਬਿੰਦੀ ਲਾ ਕੇ ਉਚਾਰਨ ਨਹੀਂ ਕਰਨਾ। ਅਸ਼ੋਕ ਹੈ, ਅਕਰਮ ਹੈ। ਅਕਰਮ ਪੜ੍ਹਨਾ, ਐੜਾ ਵੱਖਰਾ ਕਰ ਦੋ, ਕੱਕਾ ਰਾਰਾ ਮੰਮਾ ਕਰਮ, ਹੁਣ ਐੜਾ ਨਾਲ ਜੋੜ ਦੋ, ਅਕਰਮ।
ਅਕਰਮ।
ਹਾਂ, ਅਕਰਮ ਹੈ, ਅਭਰਮ। ਇੱਥੇ ਵੀ ਉਸ ਤਰ੍ਹਾਂ ਉਚਾਰਨ ਕਰਨਾ ਜਿਵੇਂ ਆਪਾਂ ਅਕਰਮ ਪੜ੍ਹ ਕੇ ਗਏ, ਇਹ ਅਭਰਮ ਹੈ। ਅਭਰਮ ਹੈ, ਅਜੀਤ ਹੈ, ਅਭੀਤ ਹੈ, ਅਬਾਹ ਹੈ, ਅਬਾਹ ਹੈ।
ਅਬਾਹ ਹੈ।
ਅਬਾਹ ਹੈ।
ਅਬਾਹ ਹੈ।
ਪੂਰਾ ਹਾਹਾ ਜਿਹੜਾ ਐੜਾ ਬੱਬੇ ਕੰਨਾ ਹਾ, ਇਹ ਪੂਰਾ ਹਾ ਬੋਲ ਕੇ ਫਿਰ ਅਗਲਾ ਹਾ ਚੱਕਣਾ, ਫਿਰ ਬੋਲਣਾ ਅਗਲਾ ਹਾ। ਅਬਾਹ ਹੈ।
ਅਬਾਹ ਹੈ।
ਹਾਂ। ਅਗਾਹ ਹੈ।
ਅਗਾਹ ਹੈ।
ਅਮਾਨ ਹੈ, ਨਿਧਾਨ ਹੈ। ਅਮਾਨ ਹੈ, ਨਿਧਾਨ ਹੈ। ਇਸ ਤਰ੍ਹਾਂ ਪੜ੍ਹਨਾ। ਸਮਝ ਲੱਗ ਗਈ?
ਹਾਂਜੀ।
ਅਨੇਕ ਹੈ, ਫਿਰ ਏਕ ਹੈ। ਅਨੇਕ ਹੈ, ਫਿਰ ਏਕ ਹੈ। ਸਮਝ ਲੱਗ ਗਈ ਇਸ ਦੀ?
ਹਾਂਜੀ।
ਆਪਣੀਆਂ ਤਰਤਾਲੀ ਛੰਦ ਤੱਕ ਇੱਥੇ ਤੱਕ ਆਪਣੀਆਂ ਪੌੜੀਆਂ ਹੋ ਗਈਆਂ ਨੇ। ਆਪਾਂ ਇਹ ਛੰਦ ਚਾਚੀ ਛੰਦ ਸ਼ੁਰੂ ਕੀਤਾ ਸੀ।
ਹਾਂਜੀ।
ਤੇ ਤਰਤਾਲੀ ਤੱਕ ਆਪਣੀ ਸੰਥਿਆ ਹੋ ਗਈ। ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ,